ਪੰਚਾਇਤ ਮੈਂਬਰ, ਕਲੱਬ ਦੇ ਆਗੂ ਅਤੇ ਪਿਆਰੇ ਬੱਚਿਓ, ਬਹੁਤ ਹੀ ਖੁਸ਼ੀ ਦੀ ਗੱਲ ਆ ਵੀ ਅੱਜ ਆਪਾਂ ਸ਼ੁਭ ਦਿਹਾੜੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਜਿਹੜਾ ਦੁਨੀਆ ਪੱਧਰ ਤੇ ਮਨਾਇਆ ਜਾ ਰਿਹਾ ਹੈਗਾ। ਅੱਜ ਦੀ ਆਪਣੀ ਇਕੱਤਰਤਾ ਪੰਚਾਇਤ, ਕਲੱਬ ਦੇ ਮੈਂਬਰ, ਸਕੂਲ ਸਟਾਫ ਤੇ ਪਿਆਰੇ ਬੱਚਿਓ, ਤੁਹਾਡੇ ਕਰਕੇ ਅੱਜ ਆਪਾਂ ਇੱਥੇ ਖੜੇ ਹਾਂ। ਅੱਜ ਤੁਹਾਨੂੰ ਚੋਣ ਕੀਤੀ ਗਈ ਆਪਣੇ ਸਕੂਲ ਦੀ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਅਧਿਆਪਕਾਂ ਦਾ, ਜਿਨ੍ਹਾਂ ਨੇ ਤੁਹਾਨੂੰ ਐਜੂਕੇਸ਼ਨ ਦੇ ਰਹੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਦੇਣਗੇ। ਇਸ ਕਰਕੇ ਪ੍ਰਸ਼ਾਸਨ ਦੀ ਨਿਗਾਹ ਹੁੰਦੀ ਆ ਵੀ ਕਿਹੜੇ ਸਕੂਲਾਂ ਦੇ ਬੱਚੇ ਐਕਟੀਵਿਟੀਆਂ ਦੇ ਵਿੱਚ ਜਾਂ ਵੱਧ ਵਿੱਦਿਆ ਦੇ ਵਿੱਚ ਜਾ ਰਹੇ ਨੇ ਤੇ ਉਹਨਾਂ ਨੂੰ ਹੋਰ ਉਤਸ਼ਾਹਿਤ ਕੀਤਾ ਜਾਵੇ। ਭਾਵੇਂ ਹੋਰ ਸਕੂਲਾਂ ਨੂੰ ਵੀ ਇਹ ਸਹੂਲਤ ਆ ਜਿਹੜੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਦਿੱਤੀ ਗਈ ਹੈ, ਪਰ ਆਪਣੇ ਸਕੂਲ ਦੀ ਚੋਣ ਕੀਤੀ ਹੈ ਤੇ ਤੁਸੀਂ ਵਧਾਈ ਦੇ ਪਾਤਰ ਹੋ ਤੇ ਅਧਿਆਪਕ ਸਾਹਿਬਾਨ ਸਾਰੇ ਵਧਾਈ ਦੇ ਪਾਤਰ ਨੇ। ਇਸ ਕਰਕੇ ਪਿਆਰੇ ਬੱਚਿਓ, ਇਹ ਫਰਜ਼ ਜਿਹੜਾ ਨਿਭਾ ਰਿਹਾ ਸਮਾਜ ਤੁਹਾਡੇ ਪ੍ਰਤੀ, ਤੇ ਤੁਹਾਨੂੰ ਇਸ ਫਰਜ਼ ਨੂੰ ਸੰਭਾਲਦੇ ਹੋਏ ਤੇ ਤੁਹਾਡੇ ਕੋਲੇ ਐਜੂਕੇਸ਼ਨ ਆ ਗਈ, ਐਜੂਕੇਸ਼ਨ ਨੂੰ ਗ੍ਰਹਿਣ ਕਰਕੇ ਆਪਾਂ ਅੱਗੇ ਪਹੁੰਚ ਸਕਦੇ ਹਾਂ। ਇਸ ਕਰਕੇ ਸਾਡੀ ਇਹ ਮਨੋਕਾਮਨਾ ਗੀ ਵੀ ਤੁਸੀਂ ਵਿੱਦਿਆ ਪ੍ਰਾਪਤ ਕਰਕੇ ਤੇ ਵਧੀਆ ਇਨਸਾਨ ਬਣੋ ਤੇ ਵਧੀਆ ਸਮਾਜ ਦੀ ਸਿਰਜਣ ਦੇ ਵਿੱਚ, ਦੇਸ਼ ਦੀ ਸਿਰਜਣਾ ਦੇ ਵਿੱਚ ਵੱਡਾ ਯੋਗਦਾਨ ਪਾਓਗੇ। ਇਹਨਾਂ ਸ਼ਬਦਾਂ ਦੇ ਨਾਲ ਸਾਰੇ ਸਟਾਫ ਦਾ, ਪੰਚਾਇਤ ਮੈਂਬਰ ਸਾਹਿਬਾਨ ਦਾ, ਜਿਨ੍ਹਾਂ ਨੇ ਅੱਜ ਆਪਣੇ ਇੱਥੇ ਇਕੱਤਰਤਾ ਹੋਈ ਹੈ, ਤੇ ਤੁਹਾਡਾ ਪਿਆਰੇ ਬੱਚਿਓ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਦੁਬਾਰਾ ਫੇਰ ਇਸ ਖੁਸ਼ੀ ਸਾਂਝੀ ਕਰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।